ਅੱਜ ਦੀਆਂ ਚਾਰ ਖਬਰਾਂ ਜਿਨ੍ਹਾਂ ਤੇ ਵੱਡਾ ਰੌਲਾ ਪਿਆ, ਵੱਡੀ ਚਰਚਾ ਭਖੀ ਹੈ। ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਨਵਾਂ ਤੇ ਵੱਡਾ ਬਿਆਨ ਕੱਢ ਮਾਰਿਆ, ਜਿਹਦੇ ਉੱਪਰ ਵੱਡਾ ਰੌਲਾ ਪੈ ਗਿਆ ਤੇ ਅੱਗੋਂ ਉਹ ਕਹਿੰਦੇ ਨੇ ਥੋੜੀ ਬਹੁਤੀ ਸ਼ਰਮ ਕਰੋ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜਾ ਮੁੱਦਾ ਹੈ ਕਿ ਬੀਜੇਪੀ ਦੇ ਇੱਕ ਮੌਜੂਦਾ ਐਮਪੀ ਨੇ ਕਿਸਾਨਾਂ ਨੂੰ ਲੈ ਕੇ ਹੁਣ ਤੱਕ ਦਾ ਸਭ ਤੋਂ ਘਟੀਆ ਬਿਆਨ ਦਿੱਤਾ ਹੈ ਔਰ ਪੰਜਾਬ ਦੇ ਉੱਪਰ ਸਭ ਤੋਂ ਘਟੀਆ ਕੰਗਣਾ ਰਣੌਤ ਤੋਂ ਵੀ ਵੱਡਾ ਦੋਸ਼ ਪੰਜਾਬ ਤੇ ਲਾ ਦਿੱਤਾ ਹੈ। ਉਹ ਵੀ ਤੁਹਾਨੂੰ ਅੱਗੇ ਪੂਰੀ ਗੱਲ ਦੱਸਦੇ ਹਾਂ। ਤੀਜਾ ਮੁੱਦਾ ਹੈ ਕਿ ਕੇਜਰੀਵਾਲ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ, ਜਿਹਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ, ਪੂਰੇ ਪੰਜਾਬ 'ਚ ਸਵਾਲ ਉੱਠ ਰਹੇ ਨੇ। ਔਰ ਚੌਥਾ ਮੁੱਦਾ ਹੈ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ ਨਰਿੰਦਰ ਮੋਦੀ ਨੂੰ ਜਿਹੜੀ ਖੂਨ ਦੇ ਨਾਲ ਦਸਤਖਤ ਕਰਕੇ ਚਿੱਠੀ ਭੇਜੀ ਹੈ, ਉਹ ਚਿੱਠੀ ਦਾ ਕੀ ਹੋ ਰਿਹਾ ਤੇ ਉਹ ਚਿੱਠੀ ਦੇ ਵਿੱਚੋਂ ਕੀ ਨਿਕਲ ਰਿਹਾ। ਹੁਣ ਆਪਾਂ ਤੁਹਾਨੂੰ ਪੂਰੀ ਗੱਲ ਦੱਸਦੇ ਹਾਂ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੀ ਜਾਇਓ। ਦੇਖੋ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਸੁਖਬੀਰ ਬਾਦਲ ਤੇ ਹੋਏ ਹਮਲੇ ਤੋਂ ਕਈ ਦਿਨਾਂ ਬਾਅਦ ਇੱਕ ਨਵਾਂ ਬਿਆਨ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ, ਪਹਿਲਾਂ ਤਾਂ ਸਾਨੂੰ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਜਿਹੜੀਆਂ ਵੀਡੀਓ ਫੁਟੇਜ ਹੈ ਦਰਬਾਰ ਸਾਹਿਬ ਦੀਆਂ ਉਹ ਹੀ ਨਹੀਂ ਦੇ ਰਹੀ ਸੀ, ਔਰ ਅਸੀਂ ਫਿਰ ਹਾਈ ਕੋਰਟ ਜਾ ਕੇ ਤੇ ਹਾਈ ਕੋਰਟ ਦੇ ਰਾਹੀਂ ਉਹ ਜਿਹੜੀਆਂ ਵੀਡੀਓ ਫੁਟੇਜ ਨੇ ਉਹ ਸ਼੍ਰੋਮਣੀ ਕਮੇਟੀ ਤੋਂ ਲਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਸਿੱਧਾ ਸਿੱਧਾ ਇਹ ਇਲਜ਼ਾਮ ਸੀ ਕਿ ਸ਼੍ਰੋਮਣੀ ਕਮੇਟੀ ਅਕਾਲੀ ਦਲ ਨਾਲ ਜੁੜੀ ਹੈ ਤੇ ਬਹੁਤ ਵੱਡੇ ਖੁਲਾਸੇ ਹੋਣ ਦੇ ਡਰ ਤੋਂ ਉਹ ਵੀਡੀਓ ਫੁਟੇਜ ਜਿਹੜੀਆਂ ਨੇ ਉਹ ਨਹੀਂ ਦੇਣਾ ਚਾਹੁੰਦੀ ਸੀ। ਤੇ ਨਾਲੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਹਿ ਦਿੱਤਾ, ਉਹ ਕਹਿੰਦਾ ਵੀ ਜਿਹੜੇ ਵਿਅਕਤੀ ਨੇ ਉਹ ਹਮਲਾ ਕੀਤਾ ਹੈ ਉਹ ਕੋਈ ਅਮਨ ਸ਼ਾਂਤੀ, ਅਮਨ ਕਾਨੂੰਨ ਦਾ ਮਾਮਲਾ ਨਹੀਂਗਾ। ਉਹ ਕਹਿੰਦਾ ਉਹ ਤਾਂ ਭਾਵਨਾਵਾਂ ਦੇ ਵਹਿਣ ਚ ਆ ਕੇ, ਭਾਵਨਾਵਾਂ ਭੜਕਣ ਕਰਕੇ ਇੱਕ ਵਿਅਕਤੀ ਨੇ ਇੰਜ ਕੀਤਾ, ਵਰਨਾ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੀ ਸਮੱਸਿਆ ਨਹੀਂ ਹੈਗੀ। ਹੁਣ ਇਹਦੇ ਉੱਪਰ ਵੱਡਾ ਰੌਲਾ ਪੈ ਗਿਆ। ਉਧਰ ਅਕਾਲੀ ਦਲ ਦਾ ਜਿਹੜਾ ਆਗੂ ਹੈ ਅਰਸ਼ਦੀਪ ਕਲੇਰ, ਉਹ ਕਹਿੰਦਾ ਥੋੜੀ ਬਹੁਤੀ ਸ਼ਰਮ ਕਰੋ। ਉਹ ਕਹਿੰਦਾ ਭਗਵੰਤ ਮਾਨ ਦੀ ਉਹ ਗੱਲ ਹੈ ਆਖੇ ਜੇ ਲਹਿ ਗਈ ਲੋਈ ਤੇ ਕੀ ਕਰੇਗਾ ਕੋਈ। ਉਹ ਕਹਿੰਦਾ ਕਿ ਅੱਤਵਾਦੀ ਹੈ ਨਰੈਣ ਸਿੰਘ ਜੌੜਾ ਜਿਹਨੇ ਹਮਲਾ ਕੀਤਾ ਹੈ, ਅਕਾਲੀ ਦਲ ਦਾ ਆਗੂ ਐਡਵੋਕੇਟ ਅਰਸ਼ਦੀਪ ਕਲੇਰ ਕਹਿ ਰਿਹਾ। ਹੁਣ ਦੇਖੋ, ਇਹਦੇ ਉੱਪਰ ਰੌਲਾ ਪਿਆ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਈ ਹੈ, ਲੁੱਟਾਂ ਖੋਹਾਂ ਬੜਾ ਕੁਝ ਹੋ ਰਿਹਾ ਹੈ ਔਰ ਨਸ਼ੇ ਉਵੇਂ ਚੱਲ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਪਰ ਇੱਥੇ ਜਿਹੜਾ ਸੁਖਬੀਰ ਬਾਦਲ ਤੇ ਹਮਲੇ ਨਾਲ ਜੁੜਿਆ ਮਾਮਲਾ ਹੈ ਉਹਦੇ ਤੇ ਕਈ ਤਰ੍ਹਾਂ ਦੇ ਵਿਚਾਰ ਨੇ। ਕੁਝ ਲੋਕ ਇਹ ਵੀ ਕਹਿ ਰਹੇ ਨੇ, ਜਿਵੇਂ ਕਿ ਕੱਲ ਜਿਹੜੇ ਇੱਕ ਸਿੰਘ ਹੈ ਖੋਸਾ, ਉਹਨੇ ਇਹ ਆਖਿਆ, ਉਹ ਕਹਿੰਦਾ ਨਰੈਣ ਸਿੰਘ ਜੌੜਾ ਸੁਖਬੀਰ ਨੂੰ ਮਾਰਨ ਨਹੀਂ ਆਇਆ ਸੀ। ਕਹਿੰਦਾ ਜੇ ਉਹ ਮਾਰਨ ਆਇਆ ਹੁੰਦਾ ਤਾਂ ਉਹ ਪੁਰਾਣਾ ਖਿਡਾਰੀ ਹੈ, ਫਿਰ ਸੁਖਬੀਰ ਬਚ ਨਹੀਂ ਸਕਦਾ ਸੀ। ਕਹਿੰਦਾ ਉਹ ਤਾਂ ਉਹਨਾਂ ਜਥੇਦਾਰਾਂ ਦੇ ਖਿਲਾਫ ਇੱਕ ਰੋਸ ਵਜੋਂ ਉਹਨੇ ਇੱਕ ਪਟਾਕਾ ਉੱਥੇ ਛੱਡਿਆ, ਇਹ ਸਾਬਤ ਕਰਨ ਲਈ ਕਿ ਜਥੇਦਾਰ ਸਾਹਿਬਾਨੋ, ਤੁਹਾਡਾ ਫੈਸਲਾ ਸਾਨੂੰ ਮਨਜ਼ੂਰ ਨਹੀਂਗਾ ਜਿਹੜਾ ਤੁਸੀਂ ਸੁਖਬੀਰ ਨੂੰ ਸਜ਼ਾ ਲਾਈ ਹੈ। ਉਧਰ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੂੰ ਕੋਈ ਸਜ਼ਾ ਸੁਜ਼ਾ ਨਹੀਂ ਲਾਈ ਗਈ, ਇਹ ਤਾਂ ਸੇਵਾ ਹੈ, ਜਿਹੜੀ ਸੇਵਾ ਆਮ ਲੋਕ ਹਜ਼ਾਰਾਂ ਦੀ ਗਿਣਤੀ 'ਚ ਗੁਰਦੁਆਰੇ ਸਾਹਿਬਾਨਾਂ 'ਚ ਆ ਕੇ ਵੈਸੇ ਹੀ ਕਰਦੇ ਨੇ, ਲੰਗਰ ਵਰਤਾਉਣਾ, ਸਫਾਈ ਕਰਨੀ, ਵੀ ਉਹ ਸੇਵਾ ਹੈ, ਇਹ ਕੋਈ ਸਜ਼ਾ ਨਹੀਂ ਹੈਗੀ। ਔਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਜੋ ਕੀਤਾ ਗਿਆ ਹੈ, ਇਹ ਮਤਲਬ ਤਲਬ ਕਰਨ ਵਾਲਾ, ਕਰਵਾਉਣ ਵਾਲਾ ਤੇ ਹੁਣ ਸਜ਼ਾ ਵਾਲਾ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਇੱਕ ਸਕੀਮ ਦੇ ਨਾਲ ਕੀਤਾ ਕਰਵਾਇਆ ਗਿਆ, ਜਿਵੇਂ ਪਹਿਲਾਂ ਮਾਫੀ ਦਵਾਈ ਗਈ ਸੀ ਸਰਸਾ ਡੇਰੇ ਦੇ ਮੁਖੀ ਨੂੰ, ਉਦਾਂ। ਹੁਣ ਇਹਨਾਂ ਮਾਮਲਿਆਂ ਤੋਂ ਤੁਹਾਨੂੰ ਕਿਹੜੀ ਗੱਲ ਠੀਕ ਲੱਗਦੀ ਹੈ, ਤੁਸੀਂ ਦੱਸਿਓ। ਹੁਣ ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੇ ਜਿਹੜੇ ਆਪਣੇ ਗੁਨਾਹ ਅਕਾਲ ਤਖਤ ਦੇ ਸਾਹਮਣੇ ਕਬੂਲੇ ਨੇ, ਤਾਂ ਸੁਖਬੀਰ ਬਾਦਲ ਇੱਕ ਨਿਮਾਣਾ ਤੇ ਸੱਚਾ ਸਿੱਖ ਸਾਬਤ ਹੋਇਆ। ਤੇ ਕੁਝ ਲੋਕ ਕਹਿ ਰਹੇ ਨੇ ਕਿ ਸੱਚਾ ਤੇ ਨਿਮਾਣਾ ਸਿੱਖ ਨਹੀਂ, ਇੱਕ ਬਹੁਤ ਵੱਡਾ ਗੁਨਾਹਗਾਰ ਸਾਬਤ ਹੋਇਆ। ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਨੂੰ ਇਹ ਗਲਤੀਆਂ ਗੁਨਾਹ ਹੁਣ ਕਬੂਲਣੇ ਹੀ ਪੈਣੇ ਸੀ, ਸਬੂਤ ਤੱਥ ਇੰਨੇ ਆ ਗਏ ਸੀ, ਔਰ ਜਿਹੜੇ ਗੁਨਾਹ ਉਹਨੇ ਕਬੂਲੇ ਨੇ ਉਸ ਤੋਂ ਬਾਅਦ ਇਹ ਸਾਬਤ ਹੋ ਗਿਆ ਕਿ ਸੁਖਬੀਰ ਬਾਦਲ ਹੋਰੀ ਇੱਕ ਮੌਕਾ ਪ੍ਰਸਤ ਸਿਆਸਤਦਾਨ ਨੇ, ਕੁਰਸੀ ਲਈ ਕੁਝ ਵੀ ਕਰ ਦੇਣ ਵਾਲੇ ਨੇ। ਔਰ ਉਹ ਕਹਿੰਦੇ ਜਿਹੜੇ ਇਹਨਾਂ ਨੇ ਗੁਨਾਹ ਕਬੂਲੇ ਨੇ ਉਹ ਇਹ ਸਾਬਤ ਕਰਦੇ ਨੇ ਕਿ ਸਿੱਖ ਪੰਥ, ਸਿੱਖ ਕੌਮ ਇਹਨਾਂ ਲਈ ਬਹੁਤ ਪਿੱਛੇ ਹੈ। ਆਪਦੀ ਕੁਰਸੀ ਦੇ ਲਈ ਇਹ ਗੋਲੀ ਵੀ ਚਲਵਾ ਸਕਦੇ ਨੇ, ਇਹ ਕਿਸੇ ਡੇਰੇ ਦੇ ਸਾਧ ਨੂੰ ਮਾਫੀ ਵੀ ਦਵਾ ਸਕਦੇ ਨੇ, ਔਰ ਆਪਦੀ ਕੁਰਸੀ ਤੇ ਆਪਦੀ ਸਿਆਸਤ ਦੀ ਖਾਤਰ ਇਹ ਵੱਡੇ ਵੱਡੇ ਸਿੱਖਾਂ ਦੇ ਪੁੱਤਾਂ ਦੇ ਖੂਨ ਨਾਲ ਹੋਲੀ ਖੇਡਣ ਵਾਲੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੂੰ ਪਦਵੀਆਂ ਵੀ ਦੇ ਸਕਦੇ ਨੇ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਇਹਨਾਂ ਚੋਂ ਕਿਹੜੀ ਗੱਲ ਨਾਲ ਸਹਿਮਤ ਹੋ ਤੁਸੀਂ ਭਾਈ? ਤੇ ਉਧਰ ਹੁਣ ਬੀਜੇਪੀ ਦੇ ਜਿਹੜਾ ਰੋਹਤਕ ਤੋਂ ਐਮਪੀ ਆ ਰਾਮਚੰਦਰ ਜਾਗੜਾ, ਉਹਨੇ ਕਿਸਾਨਾਂ ਦੇ ਲਈ ਹੁਣ ਤੱਕ ਦਾ ਸਭ ਤੋਂ ਘਟੀਆ, ਸਭ ਤੋਂ ਮਾੜਾ ਬਿਆਨ ਕੱਢ ਮਾਰਿਆ। ਤੁਸੀਂ ਦੇਖੋ ਕਿੰਨਾ ਗੰਦਾ ਇਲਜ਼ਾਮ ਪੂਰੇ ਪੰਜਾਬ ਦੇ ਉੱਪਰ ਬੀਜੇਪੀ ਦੇ ਉਸ ਐਮਪੀ ਨੇ ਠੋਕਿਆ। ਜਿਹੜਾ ਕੰਗਣਾ ਰਣੌਤ ਨੇ ਕਿਹਾ ਸੀ ਉਹੀ ਗੱਲ ਬੀਜੇਪੀ ਦੇ ਉਸ ਐਮਪੀ ਨੇ ਕਹੀ ਹੈ। ਉਹ ਕਹਿੰਦਾ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਨਸ਼ਾ ਨਹੀਂ ਸੀ, ਔਰ ਅੰਦੋਲਨ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਨਸ਼ਾ ਫੈਲਾਇਆ। ਦੂਜੀ ਗੱਲ ਉਹ ਕਹਿੰਦਾ ਦਿੱਲੀ ਅੰਦੋਲਨ ਵੇਲੇ ਸਿੰਘੂ ਤੇ ਟਿਕਰੀ ਬਾਰਡਰ ਤੋਂ ਸੱਤ ਸੌ ਕੁੜੀਆਂ ਇਹਨਾਂ ਨੇ ਗਾਇਬ ਕੀਤੀਆਂ। ਔਰ ਤੀਜੀ ਗੱਲ ਉਹ ਕਹਿੰਦਾ ਕਿ ਇਹ ਜਿਹੜੇ ਕਿਸਾਨ ਅੰਦੋਲਨ ਕਰਦੇ ਨੇ ਇਹ ਫੰਡ ਇਕੱਠਾ ਕਰਨ ਲਈ, ਫੰਡ ਖਾਣ ਲਈ ਕਰਦੇ ਨੇ। ਹੁਣ ਤੁਸੀਂ ਦੇਖੋ ਇਹ ਤਿੰਨੇ ਇਲਜ਼ਾਮ ਕੱਲੇ ਕਿਸਾਨਾਂ ਤੇ ਨਹੀਂ ਗੇ, ਇਹ ਪੂਰੇ ਪੰਜਾਬ ਨੂੰ ਉਹ ਬੇਇੱਜ਼ਤ ਕਰਨਾ ਚਾਹੁੰਦਾ, ਪੂਰੇ ਪੰਜਾਬ ਦੇ ਉੱਪਰ ਇਹ ਦੋਸ਼ ਨੇ, ਕਿਉਂਕਿ ਉਹ ਕਹਿੰਦਾ ਪੰਜਾਬ ਤਾਂ ਨਸ਼ਿਆਂ ਦੇ ਵਿੱਚ ਡੁੱਬਿਆ ਹੀ ਪਿਆ, ਹਰਿਆਣੇ ਨੂੰ ਵੀ ਇਹਨਾਂ ਨੇ ਡੋਬਿਆ। ਇਹੀ ਗੱਲ ਪਹਿਲਾਂ ਜਿਹੜੀ ਕੰਗਣਾ ਰਣੌਤ ਹੈ ਉਹਨੇ ਆਖੀ ਸੀ ਚਾਰ ਕੁ ਮਹੀਨੇ ਪਹਿਲਾਂ, ਉਹ ਕਹਿੰਦੀ ਸੀ ਹਿਮਾਚਲ ਦੇ ਵਿੱਚ ਪੰਜਾਬ ਮਤਲਬ ਜਿਹੜੇ ਗੁਆਂਢੀ ਨੇ ਉਹਨਾਂ ਤੋਂ ਨਸ਼ੇ ਵਰਗੀਆਂ ਚੀਜ਼ਾਂ ਆ ਰਹੀਆਂ ਨੇ। ਹੁਣ ਇੱਥੇ ਕੁਝ ਸੋਚਣਾ ਪਊ, ਕੁਝ ਵਿਚਾਰਨਾ ਪਊ ਤੇ ਕੁਝ ਬੋਲਣਾ ਪਊ। ਹੁਣ ਇਹਨਾਂ ਦੇ ਮੂੰਹ ਨੂੰ ਤਾਂ ਛਿੱਕਲੀ ਕੋਈ ਦੇ ਹੀ ਨਹੀਂ ਰਿਹਾ, ਜੋ ਮਰਜ਼ੀ ਇਲਜ਼ਾਮ ਇਹ ਠੋਕੀ ਜਾਂਦੇ ਨੇ। ਕੀ ਪੰਜਾਬ ਤੇ ਕੀ ਹਰਿਆਣਾ, ਸਾਨੂੰ ਤਾਂ ਲੱਗਦਾ ਹਰਿਆਣੇ ਵੱਲੋਂ ਪੰਜਾਬ ਨੂੰ ਆਇਆ ਨਸ਼ਾ, ਤੇ ਉਹ ਕਹੀ ਜਾਂਦੇ ਨੇ ਵੀ ਹਰਿਆਣੇ 'ਚ ਪੰਜਾਬ ਤੋਂ ਉਦੋਂ ਆਇਆ ਜਦੋਂ ਕਿਸਾਨ ਅੰਦੋਲਨ ਚੱਲਿਆ। ਫਿਰ ਇਹ ਕਿੰਨਾ ਘਟੀਆ ਦੋਸ਼ ਹੈ ਕਿ ਸੱਤ ਸੌ ਕੁੜੀਆਂ ਟਿਕਰੀ ਤੇ ਸ਼ੰਭੂ ਬਾਰਡਰ ਤੋਂ ਗਾਇਬ ਹੋਈਆਂ। ਇਹ ਵੀ ਕਿੰਦੀਆਂ ਕੁੜੀਆਂ, ਜੇ ਕੋਈ ਪੁੱਛੇ ਤੈਨੂੰ ਵੀ ਫਿਰ ਉਹ ਕੁੜੀਆਂ ਫਿਰ ਕਿਹਨਾਂ ਦੇ ਘਰਾਂ ਚੋਂ ਸੀਗੀਆਂ ਜਿਹੜੀਆਂ ਗਾਇਬ ਹੋਈਆਂ ਨੇ, ਕਿਉਂਕਿ ਆਮ ਲੋਕਾਂ ਨੇ ਤਾਂ ਕਦੇ ਇਹ ਸ਼ਿਕਾਇਤ ਕੀਤੀ ਨਹੀਂ। ਕਿਸਾਨਾਂ ਮਜ਼ਦੂਰਾਂ ਉੱਥੇ ਸਿੰਘੂ ਟਿਕਰੀ ਦੇ ਨੇੜੇ ਜਿਹੜੇ ਸੈਂਕੜੇ ਹਜ਼ਾਰਾਂ ਘਰ ਸੀ, ਉਹ ਤਾਂ ਇੱਜ਼ਤ ਕਰਦੇ ਸੀ ਕਿਸਾਨਾਂ ਦੀ, ਔਰ ਜਦੋਂ ਕਿਸਾਨ ਉੱਥੋਂ ਦਿੱਲੀ ਤੋਂ ਵਾਪਸ ਆਏ ਨੇ ਤਾਂ ਉਹਨਾਂ ਨੇ ਰੋ ਰੋ ਕੇ ਭੇਜਿਆ। ਔਰ ਇਹ ਫਿਰ ਹੁਣ ਮੇਰੇ ਮੂੰਹ ਚੋਂ ਕੁਝ ਹੋਰ ਨਿਕਲੇਗਾ। ਇਹ ਇਹ ਜਿਹੜਾ ਇਹ ਜਿਹੜਾ ਐਮਪੀ ਹੈ ਜਾਂਗੜਾ, ਬੀਜੇਪੀ ਨੂੰ ਚਾਹੀਦਾ ਇਹਦੇ ਮੂੰਹ ਨੂੰ ਛਿੱਕਲੀ ਦੇਣ। ਅਸੀਂ ਆਪਣੇ ਅੰਦਰ ਦੀਆਂ ਅੰਦਰ ਕੰਟਰੋਲ ਕਰ ਲੈਨੇ ਆ, ਇਹ ਵੀ ਕਰ ਲਵੇ ਤੇ ਚੰਗਾ ਹੈ, ਨਹੀਂ ਤਾਂ ਇਹੋ ਜਿਹਿਆਂ ਦਾ ਬੂਥਾ ਫਿਰ ਕਈ ਵਾਰੀ ਜਨਤਾ, ਕਈ ਵਾਰੀ ਲੋਕ ਵੋਟਾਂ 'ਚ ਵੀ ਤੇ ਕਈ ਤਰੀਕਿਆਂ ਦੇ ਨਾਲ ਫਿਰ ਭੰਨਦੇ ਹੁੰਦੇ ਨੇ। ਇੰਨਾ ਗੰਦਾ ਇਲਜ਼ਾਮ ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਠੋਕ ਦੇਣਾ ਇਹ ਠੀਕ ਨਹੀਂਗਾ। ਹਾਂ, ਦੂਜੀ ਗੱਲ ਜਿਹੜੀ ਉਹਨੇ ਤੀਜੀ ਆਖੀ ਹੈ ਕਿ ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਨੇ, ਇਹ ਤਾਂ ਅੰਦੋਲਨ ਫੰਡ ਇਕੱਠਾ ਕਰਨ ਲਈ ਕਰਦੇ ਆ। ਅਸਲ ਦੇ ਵਿੱਚ ਇਹ ਕੋਈ ਪਹਿਲੀ ਵਾਰ ਨਹੀਂ, ਇਹ ਰਵਨੀਤ ਬਿੱਟੂ ਵੀ ਇਦਾਂ ਦੀਆਂ ਗੱਲਾਂ ਬੋਲਦਾ ਰਿਹਾ ਆ ਜਦੋਂ ਦਾ ਬੀਜੇਪੀ 'ਚ ਗਿਆ। ਬੀਜੇਪੀ ਦੇ ਸਕੂਲ 'ਚ ਸਿਖਾਇਆ ਹੀ ਆ ਕੁਛ ਜਾਂਦਾ ਕਿ ਕਿਸਾਨਾਂ ਤੇ, ਮਜ਼ਦੂਰਾਂ ਤੇ, ਦੁਕਾਨ ਦਾ ਆਮ ਲੋਕਾਂ ਸਾਰਿਆਂ ਦੇ ਉੱਪਰ ਬਸ ਤੁਸੀਂ ਇਲਜ਼ਾਮ ਲਾਉਣੇ ਨੇ। ਅੱਛਾ, ਜਿਹੜਾ ਵੀ ਕੋਈ ਤਬਕਾ ਆਪਣੀਆਂ ਮੰਗਾਂ ਮਸਲੇ ਲੈ ਕੇ ਬੋਲਦਾ ਹੈ ਉਹਨੂੰ ਬਦਨਾਮ ਕਰ ਦਿਓ, ਉਹਨੂੰ ਅੱਤਵਾਦੀ, ਵੱਖਵਾਦੀ, ਫੰਡ ਖਾਣਾ ਕਹਿ ਦਿਓ। ਹੁਣ ਇਹ ਅਸਲ ਦੇ ਵਿੱਚ ਨਾ ਚਾਹੇ ਇਹ ਜਿਹੜੇ ਬੋਲਦੇ ਨੇ ਬੀਜੇਪੀ ਦੇ ਇਹ ਆਗੂ, ਇਹਨਾਂ ਨੂੰ ਆਪਣੀ ਅਸਲੀਅਤ ਨਜ਼ਰ ਆਉਂਦੀ ਹੈ। ਇਹ ਜਿਹੜੇ ਰਾਜਨੀਤੀ 'ਚ ਆਏ ਨੇ, ਇਹ ਰਾਜਨੀਤੀ ਦੇ ਵਿੱਚ ਫੰਡ ਖਾਣ ਲਈ, ਗਰਾਂਟਾਂ ਖਾਣ ਲਈ, ਸਰਕਾਰੀ ਪੈਸਾ ਚੱਟਣ ਲਈ ਆਏ ਨੇ। ਇਸੇ ਕਰਕੇ ਇਹਨਾਂ ਨੂੰ ਐ ਲੱਗਦਾ ਵੀ ਬਾਕੀ ਵੀ ਸਾਡੇ ਵਰਗੇ ਹੋ ਸਕਦੇ ਨੇ।
ਆ ਹੋ ਸਕਦਾ ਆ ਜਿਹੜਾ ਬੋਲੀ ਜਾਂਦਾ ਹੈ ਬੀਜੇਪੀ ਦਾ ਐਮਪੀ ਰੋਹਤਕ ਤੋਂ ਜਿਹੜਾ, ਹੋ ਸਕਦਾ ਹੈ ਇਹ ਆਪ ਸਰਕਾਰੀ ਪੈਸਾ ਸੂੜਦਾ ਹੋਵੇ ਤੇ ਇਹਨੂੰ ਐ ਲੱਗਦਾ ਹੋਵੇ ਵੀ ਮੇਰੇ ਵਰਗੇ ਹੀ ਨੇ ਬਾਕੀ ਸਾਰੇ। ਅਸਲ 'ਚ ਨਾ ਬੰਦਾ ਜੇ ਜਾਂ ਆਪ ਹੁੰਦਾ, ਉਹਨੂੰ ਲੱਗਦਾ ਹੁੰਦਾ ਕਿ ਸਾਰੇ ਦੂਜੇ ਵੀ ਮੇਰੇ ਵਰਗੇ ਹੀ ਨੇ। ਵੇਖੋ, ਇਹ ਮਨਘੜਤ ਕਹਾਣੀ ਹੈ ਪਰ ਅਰਥ ਦਿੰਦੀ ਹੈ। ਕਹਿੰਦੇ ਇੱਕ ਵਾਰੀ ਧਰਮਰਾਜ ਨੇ ਇੱਕ ਬਹੁਤ ਚੰਗੇ ਬੰਦੇ ਨੂੰ ਧਰਤੀ ਤੇ ਭੇਜਿਆ ਮਰਨ ਤੋਂ ਬਾਅਦ। ਕਹਿੰਦਾ ਜਾ ਨਾ ਤੂੰ ਧਰਤੀ ਤੋਂ ਕੋਈ ਬਹੁਤ ਮਾੜਾ ਵਿਅਕਤੀ ਲੱਭ ਕੇ ਲਿਆ। ਉਹ ਆਇਆ, ਕਈ ਦਿਨ ਇੱਥੇ ਤੁਰਿਆ ਫਿਰਿਆ। ਉਹ ਆਪ ਇੰਨਾ ਚੰਗਾ ਬੰਦਾ ਸੀ, ਉਹ ਮਾੜੀ ਅੱਖ ਨਾਲ ਕਿਸੇ ਨੂੰ ਬਹੁਤਾ ਵੇਂਹਦਾ ਹੀ ਨਹੀਂ ਸੀ ਤੇ ਉਹਨੂੰ ਕੋਈ ਮਾੜਾ ਨਹੀਂ ਲੱਭਾ ਤੇ ਉਹ ਖਾਲੀ ਹੱਥ ਵਾਪਸ ਚਲਾ ਗਿਆ। ਕਹਿੰਦਾ ਜੀ ਮਾੜਾ ਮੈਨੂੰ ਤਾਂ ਕੋਈ ਦਿਸਿਆ ਨਹੀਂ। ਫਿਰ ਉਹਨੇ ਇੱਕ ਉੱਥੇ ਬੇਹੱਦ ਘਟੀਆ ਬੰਦਾ ਮਰ ਕੇ ਗਿਆ ਸੀਗਾ, ਉਹਨੂੰ ਕਹਿੰਦਾ ਵੀ ਜਾ ਧਰਤੀ ਤੋਂ ਕੋਈ ਚੰਗਾ ਬੰਦਾ ਲੱਭ ਕੇ ਲਿਆ। ਉਹ ਵੀ ਕਈ ਦਿਨ ਇੱਥੇ ਭੌਂਕਦਾ ਫਿਰਿਆ ਤੇ ਜਾ ਕੇ ਫਿਰ ਧਰਮਰਾਜ ਨੂੰ ਕਹਿੰਦਾ ਵੀ ਮੈਨੂੰ ਤਾਂ ਉੱਥੇ ਕੋਈ ਚੰਗਾ ਲੱਭਿਆ ਨਹੀਂ, ਸਾਰੇ ਇਹੋ ਜਿਹੇ ਹੀ ਆ ਮੇਰੇ ਵਰਗੇ ਹੀ। ਤਾਂ ਫਿਰ ਧਰਮਰਾਜ ਨੇ ਉਹਨਾਂ ਨੂੰ ਸਮਝਾਇਆ, ਕਹਿੰਦਾ ਵੀ ਜਿਹੋ ਜਿਹੀ ਤੁਹਾਡੀ ਸੋਚ ਮਾਨਸਿਕਤਾ ਹੈ, ਤੁਹਾਨੂੰ ਸਾਰੇ ਉਦਾਂ ਦੇ ਹੀ ਜਾਪਦੇ ਨੇ। ਅਸਲ ਦੇ ਵਿੱਚ ਇਹ ਗੱਲ ਸੱਚ ਹੈ ਕਿ ਜਿਹੋ ਜਿਹੀ ਸੋਚ, ਜਿਹੋ ਜਿਹੀ ਸਮਝ, ਜਿਹੋ ਜਿਹੀ ਮਾਨਸਿਕਤਾ ਸਾਡੀ ਹੁੰਦੀ ਹੈ, ਸਾਰੇ ਸਾਨੂੰ ਉਦਾਂ ਦੇ ਹੀ ਲੱਗਦੇ ਨੇ, ਦੂਜੇ ਸਾਨੂੰ ਹਮੇਸ਼ਾ ਉਵੇਂ ਦੇ ਜਾਪਦੇ ਨੇ। ਔਰ ਇਹ ਇਹੀ ਕਹਾਣੀ ਇਸ ਐਮਪੀ ਦੀ ਵੀ ਜਾਪਦੀ ਹੈ। ਹੁਣ ਜਿਹੜਾ ਤੀਜਾ, ਕੇਜਰੀਵਾਲ ਨੇ ਇੱਕ ਵੱਡਾ ਬਿਆਨ ਦਿੱਤਾ। ਕੇਜਰੀਵਾਲ ਨੇ ਕੱਲ੍ਹ ਦਿੱਲੀ ਦੇ ਵਿੱਚ ਇੱਕ ਬਹੁਤ ਵੱਡਾ ਐਲਾਨ ਕੀਤਾ ਤੇ ਉਹਨੇ ਕਿਹਾ ਕਿ ਅੱਜ ਤੋਂ ਸਾਡੀ ਦਿੱਲੀ ਸਰਕਾਰ ਦਿੱਲੀ ਦੀ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਮਹੀਨਾ ਦੇਵੇਗੀ। ਉਹ ਕਹਿੰਦਾ ਅਸੀਂ ਇਹ ਸਕੀਮ ਪਾਸ ਕਰ ਲਈ ਹੈ, ਥੋੜੇ ਦਿਨਾਂ ਤੱਕ ਤੁਸੀਂ ਰਜਿਸਟ੍ਰੇਸ਼ਨ ਕਰਾ ਦਿਓ ਸਾਰੀਆਂ ਭੈਣਾਂ ਤੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲਣ ਲੱਗ ਜੂਗਾ। ਹੁਣ ਵੇਖੋ, ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਹੁਣ ਦਿੱਲੀ ਦੇ ਵਿੱਚ ਕੇਜਰੀਵਾਲ ਹੋਰਾਂ ਦੀ ਸਰਕਾਰ ਖਤਮ ਹੋਣ ਜਾ ਰਹੀ ਹੈ, ਆ ਬਸ ਦਸ ਪੰਦਰਾਂ ਦਿਨ ਰਹਿ ਗਏ ਆ। ਵੋਟਾਂ ਪੈਣ ਦਾ ਐਲਾਨ ਉੱਥੇ ਲਗਭਗ ਹੋ ਚੁੱਕਾ ਹੈ। ਇਹਨਾਂ ਨੇ ਦੋ ਸੂਚੀਆਂ ਜਾਰੀ ਕਰ ਦਿੱਤੀਆਂ ਨੇ ਆਪਣੇ ਉਮੀਦਵਾਰਾਂ ਦੀਆਂ ਤੇ ਹੁਣ ਇਹ ਕਹਿ ਰਹੇ ਨੇ ਕਿ ਅਸੀਂ ਦਿੱਲੀ 'ਚ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ। ਸ਼ਰਮ ਨਹੀਂ ਆਉਂਦੀ? ਜੇ ਤੁਸੀਂ ਸੱਚੀ ਔਰਤਾਂ ਦੇ ਹਿਤੈਸ਼ੀ ਹੋ, ਜਿਵੇਂ ਕਿ ਕੱਲ੍ਹ ਉੱਥੇ ਪੇਸ਼ ਕੀਤਾ ਗਿਆ, ਤਾਂ ਫਿਰ ਪੰਜਾਬ 'ਚ ਦਿਓ। ਪੰਜਾਬ 'ਚ ਤੁਸੀਂ ਵੋਟਾਂ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਅਸੀਂ ਦੇਵਾਂਗੇ ਹਰ ਇੱਕ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ। ਪੌਣੇ ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਨੇ, ਸਰਕਾਰ ਦੀ ਮਿਆਦ ਪੰਜਾਬ 'ਚ ਵੀ ਪੂਰੀ ਹੋ ਜਾਣੀ ਹੈ ਤੇ ਇੱਥੇ ਤੁਸੀਂ ਦੇਣ ਦਾ ਨਾਂ ਨਹੀਂ ਲੈ ਰਹੇ ਤੇ ਦਿੱਲੀ 'ਚ ਜਦੋਂ ਤੁਹਾਡੀ ਸਰਕਾਰ ਦਾ ਟਾਈਮ ਖਤਮ ਹੋ ਗਿਆ ਤੇ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਐਲਾਨ ਕਰ ਰਹੇ ਹੋ। ਤੁਸੀਂ ਮੂਰਖ ਕਿਹਨੂੰ ਸਮਝਦੇ ਹੋ? ਐਦਾਂ ਹੀ ਪਹਿਲਾਂ ਅਕਾਲੀ, ਕਾਂਗਰਸੀ ਤੇ ਬੀਜੇਪੀ ਵਾਲੇ ਕਰਦੇ ਰਹੇ ਨੇ, ਐਦਾਂ ਹੀ ਤੁਸੀਂ ਕਰਨ ਲੱਗ ਪਏ। ਇਹ ਤਾਂ ਉਵੇਂ ਦੀ ਗੱਲ ਹੈ ਜਿਵੇਂ ਸੁਖਬੀਰ ਬਾਦਲ ਨੇ ਕਿਹਾ ਸੀ ਪਾਣੀ 'ਚ ਬੱਸਾਂ ਚਲਾ ਦਿਆਂਗੇ ਤੇ ਬਾਅਦ 'ਚ ਕੀਤਾ ਕੀ?
ਜਦੋਂ ਉਹਦਾ ਸਰਕਾਰ ਖਤਮ ਹੋ ਚੱਲੀ ਸੀ ਤੇ ਐਵੇਂ ਘੜੁੱਕੇ ਜਿਹੇ ਬਣਵਾ ਕੇ ਤੇ ਉੱਥੇ ਹਰੀਕੇ ਪੱਤਨ ਉਤਾਰ ਦਿੱਤੇ ਸੀ, ਇਦਾਂ ਦੀ ਗੱਲ ਹੀ ਕੇਜਰੀਵਾਲ ਕਰ ਰਹੇ ਨੇ ਜਿਹੜੇ ਦਿੱਲੀ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਹੈ, ਕਿਉਂਕਿ ਹੁਣ ਸਰਕਾਰ ਉਹਨਾਂ ਦੀ ਖਤਮ ਹੋ ਚੁੱਕੀ ਹੈ। ਆ ਜਿਹੜੇ ਅੱਠ ਦਸ ਦਿਨ ਹੈਗੇ ਨੇ, ਉਹਨਾਂ ਨੇ ਕਿਹਾ ਕਿ ਔਰਤਾਂ ਰਜਿਸਟ੍ਰੇਸ਼ਨ ਕਰਵਾਓ। ਰਜਿਸਟ੍ਰੇਸ਼ਨ ਕਰਵਾਉਂਦੇ ਕਰਵਾਉਂਦੇ ਸਾਰਾ ਟਾਈਮ ਬੀਤ ਜਾਣਾ ਤੇ ਬਸ ਖਤਮ। ਨਵੀਂ ਸਰਕਾਰ ਬਣਾਉਣ ਦੇ ਲਈ ਇੱਕ ਤਰ੍ਹਾਂ ਦੀ ਰਿਸ਼ਵਤ ਆ ਇਹ ਜਿਹੜੀ ਕੇਜਰੀਵਾਲ ਨੇ ਹੁਣ ਉੱਥੇ ਔਰਤਾਂ ਨੂੰ ਹਜ਼ਾਰ ਦੇਣ ਦਾ ਐਲਾਨ ਕੀਤਾ ਹੈ। ਹੁਣ ਡੱਲੇਵਾਲ ਹੋਰਾਂ ਨੇ ਕੱਲ ਇੱਕ ਖੱਤ, ਇੱਕ ਚਿੱਠੀ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ। ਉਸ ਚਿੱਠੀ ਤੇ ਆਪਣੇ ਲਹੂ ਦੇ ਨਾਲ, ਆਪਣੇ ਖੂਨ ਦੇ ਨਾਲ ਦਸਤਖਤ ਕੀਤੇ, ਸਾਈਨ ਕੀਤੇ। ਹੁਣ ਤੁਸੀਂ ਦੱਸੋ, ਪ੍ਰਧਾਨ ਮੰਤਰੀ ਉਹ ਚਿੱਠੀ ਪੜ੍ਹਨਗੇ? ਡੱਲੇਵਾਲ ਨੇ ਮੰਗਾਂ ਲਿਖੀਆਂ ਕਿਸਾਨਾਂ ਦੀਆਂ। ਡੱਲੇਵਾਲ ਕਹਿੰਦਾ ਪਤਾ ਤੁਹਾਨੂੰ ਸਾਰਾ ਹੈ, ਤੁਸੀਂ ਉਡੀਕਦੇ ਕੀ ਹੋ? ਅਸਲ ਦੇ ਵਿੱਚ ਕਿਸਾਨਾਂ ਦਾ ਇਹ ਖੱਤ ਮੋਦੀ ਨੂੰ ਇੱਕ ਸੰਕੇਤਕ ਸੁਨੇਹਾ ਹੈ ਕਿ ਤੁਸੀਂ ਸਾਡਾ ਲਹੂ ਪੀ ਰਹੇ ਹੋ, ਫਿਰ ਵੀ ਗੱਲ ਨਹੀਂ ਸੁਣਦੇ। ਪਰ ਗੱਲ ਉਹਨਾਂ ਨੇ ਨਹੀਂ ਸੁਣਨੀ। ਕਿਉਂ? ਕਿਉਂਕਿ ਉਹ ਕਾਰਪੋਰੇਟਾਂ ਦੇ ਹੱਥੇ ਚੜ੍ਹ ਕੇ ਚੱਲ ਰਹੇ ਨੇ। ਜਿਵੇਂ ਉਹਨਾਂ ਨੂੰ ਕਾਰਪੋਰੇਟ ਕਹਿੰਦੇ ਨੇ ਉਵੇਂ ਉਹਨਾਂ ਨੇ ਕਰਨਾ ਹੈ। ਉਹਨਾਂ ਨੇ ਨਹੀਂ ਸੁਣਨੀ ਗੱਲ ਕਿਸਾਨਾਂ ਦੀ, ਮਜ਼ਦੂਰਾਂ ਦੀ, ਬੇਰੁਜ਼ਗਾਰਾਂ ਦੀ, ਆਮ ਲੋਕਾਂ ਦੀ। ਉਹਨਾਂ ਨੂੰ ਤਾਂ ਉਹੀ ਦਿਸਦੇ ਨੇ ਜਿਨ੍ਹਾਂ ਨੇ ਚੋਣ ਫੰਡ ਦੇ ਕੇ ਉਹਨਾਂ ਦੀਆਂ ਸਰਕਾਰਾਂ ਬਣਾਈਆਂ ਨੇ। ਉਹ ਉਹਨਾਂ ਲਈ ਕੰਮ ਕਰਦੇ ਨੇ ਤੇ ਉਹਨਾਂ ਲਈ ਉਹਨਾਂ ਨੇ ਕਰਦੇ ਰਹਿਣਾ। ਹੁਣ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਤੇ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।